ਮੈਨੂੰ ਟੋਟਲ ਲੀਡਰਾਂ ਦੀਆਂ ਰਿਕਾਰਡਿੰਗਾਂ ਪਈਆਂ ਨੇ, ਅਸੀਂ ਤਾਂ ਕਾਂਗਰਸ ਜੁਆਇਨ ਨਾ ਕਰ ਲਈ। ਮੇਰੇ ਨਾਲ ਕਰਨ ਕਿਹੜਾ ਕਾਂਗਰਸ ਦਾ ਲੀਡਰ ਵੇਟ ਕਰਦਾ? ਮੈਨੂੰ ਤਾਂ ਸਾਰੇ ਝਾੜੂ ਵਾਲਿਆਂ ਦਾ ਵੀ ਮੇਰੇ ਕੋਲੇ ਪਿਆਰ। ਅਸੀਂ ਤਾਂ ਉਹ ਪਾਰਟੀਆਂ ਜੁਆਇਨ ਨਹੀਂ ਕਰ ਲਈਆਂ। ਇਹ ਜਿਹੜਾ ਧਰਨਾ ਲੱਗਿਆ, ਇਹਦੇ ਵਿੱਚ ਪੰਜਾਬ ਸਰਕਾਰ ਨੇ ਸਾਊਂਡ ਸਿਸਟਮ ਮੋਹਾਲੀ ਤੋਂ ਤੇ ਆਪਣੇ ਖਰੜ ਤੋਂ ਨਹੀਂ ਲੈਣ ਦਿੱਤਾ ਗਿਆ। ਮਸਾਂ ਨੌਜਵਾਨ ਸਾਊਂਡ ਸਿਸਟਮ ਦਾ ਪ੍ਰਬੰਧ ਕੀਤਾ ਗਿਆ। ਪੰਜਾਬ ਪੁਲਿਸ ਰੋਕ ਵੀ ਰਹੀ ਆ, ਸਾਰਾ ਕੁਝ ਕਰ ਰਹੀ ਆ। ਉੱਤੋਂ ਉੱਤੋਂ ਡਰਾਮੇ ਕਰ ਰਹੇ ਆ, ਅੰਦਰੋਂ ਅਸੀਂ ਉਹਨਾਂ ਦੇ ਨਾਲ ਆ। ਅੰਦਰੋਂ ਕਿਉਂ ਨਾਲ ਆ? ਵੀ ਸਾਡੀ ਰਾਜ ਸੱਤਾ ਨਾ ਚਲੀ ਜਾਵੇ, ਸਾਡੇ ਉੱਪਰ ਈਡੀ ਲਿਆ ਕੇ ਪਰਚੇ ਨਾ ਪਾ ਲੇ। ਇਸ ਸਮੇਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ, ਜੇ ਚਾਹੁੰਦੀ ਹੈ ਤਾਂ ਆਪਣਾ ਕੇਡਰ ਲਿਆ ਕੇ ਇੱਥੇ ਖੜਾ ਕਿਉਂ ਨਹੀਂ ਕਰਦੀ? 3.5 ਸਾਲ ਹੋ ਗਏ ਮੈਨੂੰ ਨੌਜਵਾਨਾਂ ਦੀ ਲੜਾਈ ਲੜਦੇ ਨੂੰ, ਆਪਦੇ ਦੇ ਪਰਚੇ ਪਵਾਏ, ਜੇਲ੍ਹਾਂ ਕੱਟ ਲਈਆਂ, ਹਟਿਆ ਮੈਂ ਉਹ ਮੋਰਚੇ ਦੇ ਪਿੱਛੇ? ਹਜ਼ਾਰਾਂ ਨੌਜਵਾਨਾਂ ਦਾ ਪੈਸਾ ਕਢਾ ਤੂੰ, ਇੱਕ ਨੌਜਵਾਨ ਤੂੰ ਮੈਨੂੰ ਇਹ ਨਹੀਂ ਲੈ ਖੜਾ ਸਕਦਾ ਵੀ ਮੈਂ ਕਿਤੇ ਪੈਸੇ ਖਾਦੇ ਹੋਣ। ਕਿਹੜੇ ਅੰਦੋਲਨ ਦੇ ਪਿੱਛੇ ਹਟਿਆ? ਕਿਸਾਨੀ ਸਾਡੇ ਘਰ ਚੋਂ ਪੈਦਾ ਹੋਈ ਹੋਈ ਹੈ।
ਮਿੱਟੀ ਨਾਲ ਜੁੜਿਓ, ਮੈਂ ਗੁਰਪਾਲ ਸਿੰਘ ਬਰਾੜ। ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਲੱਗਿਆ, ਉੱਥੇ ਬੈਠੇ ਆ, ਭਾਨਾ ਸਿੱਧੂ ਨਾਲ ਹੈ। ਭਾਨੇ, ਹਰ ਜਗ੍ਹਾ ਤੇ ਤਕਰਾਰ ਹੋ ਜਾਂਦੀ ਹੈ, ਕਿਤੇ ਸੁੱਕਾ ਵੀ ਮੁੜਿਆ ਕਰ।
ਤਕਰਾਰ ਤਾਂ ਜਿਹੜੇ ਪੰਜਾਬ ਦੇ ਹੱਕ ਨੇਗੇ, ਇਹ ਤਕਰਾਰ ਤੋਂ ਬਿਨਾਂ ਪੰਜਾਬ ਦੇ ਹੱਕ ਮਿਲਣਾ ਨਹੀਂ ਹੈਗੇ। ਅਸਲ ਦੇ ਵਿੱਚ ਜਿਹੜਾ ਅੱਜ ਸਮੇਂ ਦੇ ਵਿੱਚ ਜਿਹੜਾ ਇਹ ਸੈਂਟਰ ਗਵਰਨਮੈਂਟ ਜੋ ਕੁਛ ਇਸ ਸਮੇਂ ਕਰਨ ਦੇ ਉੱਪਰ ਲੱਗੀ ਹੋਈ ਹੈ, ਇਹਦੇ ਵਿੱਚ ਜ਼ਿੰਮੇਵਾਰ ਸਾਡੇ ਭਾਗੀ ਨੇ, ਜਿਹੜੇ ਸਾਡੇ ਪੰਜਾਬ ਦੇ ਰਾਜਨੀਤਿਕ ਲੀਡਰ ਵੀ ਨੇ। ਜੇ ਇਹਨਾਂ ਨੇ ਖੜ ਕੇ ਪੰਜਾਬ ਦੇ ਸਿਧਾਂਤਾਂ ਤੇ ਪਹਿਰਾ ਦਿੱਤਾ ਹੁੰਦਾ ਤਾਂ ਜਾਂ ਪੰਜਾਬ ਦੇ ਹਾਲਾਤ ਨਾ ਬਣਦੇ ਜਿਹੜੇ ਅੱਜ ਪੰਜਾਬ ਦੇ ਹਾਲਾਤ ਬਣੇ ਪਏ ਨੇਗੇ। ਅਸਲ ਦੇ ਵਿੱਚ ਸਾਨੂੰ ਜੇਕਰ ਅਸੀਂ ਪੰਜਾਬ ਨੂੰ ਬਚਾਉਣਾ, ਸਾਨੂੰ ਇਹ ਨੈਸ਼ਨਲ ਪਾਰਟੀ ਤੋਂ ਕਿਨਾਰਾ ਕਰਨਾ ਪੈਣਾ। ਇਹ ਕੋਈ ਅੱਜ ਦਾ ਨਹੀਂ ਪੰਜਾਬ ਦਾ ਜਿਹੜਾ ਕਿ ਕੇਂਦਰੀਕਰਨ ਹੁੰਦਾ ਆਇਆ, ਸ਼ੁਰੂ ਤੋਂ ਹੀ ਜਿਹੜਾ ਪੰਜਾਬ ਦਾ ਕੇਂਦਰੀਕਰਨ ਹੁੰਦਾ ਆਇਆ। ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਡਾ ਦੋ ਸੂਬਿਆਂ ਦਾ ਯੋਗਦਾਨ ਹੈ, ਬੰਗਾਲ ਤੇ ਪੰਜਾਬ ਦਾ। ਸਭ ਤੋਂ ਵੱਧ ਨੁਕਸਾਨ ਵੀ ਇਹਨਾਂ ਦਾ ਹੀ ਹੋਇਆ। ਵੀ ਅਸੀਂ ਗੱਲ ਅਸਲ ਦੇ ਵਿੱਚ ਇਹ ਆ ਕਿ ਜਿਹੜਾ ਅੱਜ ਪੰਜਾਬ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ, ਇਹਨੂੰ ਪੰਜਾਬ ਦੀ ਰਾਜਨੀਤੀ ਨੇ ਅੱਜ ਤੱਕ ਜਿਹੜਾ ਕਿ ਸਵਾਰਨ ਦੀ ਕੋਸ਼ਿਸ਼ ਕੀਤੀ ਨਹੀਂ, ਆਪਣੇ ਘਰ ਭਰੀ ਗਏ। ਜੀ ਹੁਣ ਦੇਖੋ, ਗੱਲ ਪਤਾ ਕੀ ਆ, ਅੱਜ ਵੀ ਜਿਹੜੀ ਮੌਜੂਦਾ ਸਰਕਾਰ ਹੈ, ਅੱਜ ਵੀ ਜਿਹੜੀ ਮੌਜੂਦਾ ਸਰਕਾਰ ਅੱਜ ਵੀ ਇਹ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਨੂੰ ਤਿਆਰ ਨਹੀਂ। ਤੈਨੂੰ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ ਵੀ ਇਹ ਜਿਹੜਾ ਧਰਨਾ ਲੱਗਿਆ, ਇਹਦੇ ਵਿੱਚ ਪੰਜਾਬ ਸਰਕਾਰ ਨੇ ਸਾਊਂਡ ਸਿਸਟਮ ਮੋਹਾਲੀ ਤੋਂ ਤੇ ਆਪਣੇ ਖਰੜ ਤੋਂ ਨਹੀਂ ਲੈਣ ਦਿੱਤਾ ਗਿਆ। ਮਸਾਂ ਨੌਜਵਾਨ ਸਾਊਂਡ ਸਿਸਟਮ ਦਾ ਪ੍ਰਬੰਧ ਕੀਤਾ ਗਿਆ। ਪੰਜਾਬ ਪੁਲਿਸ ਰੋਕ ਵੀ ਰਹੀ ਆ, ਸਾਰਾ ਕੁਝ ਕਰ ਰਹੀ ਆ। ਇਹਦਾ ਕਾਰਨ ਕੀ ਹੈ? ਦੇਖੋ, ਸਿੱਧਮ ਸਿੱਧਾ ਜਿਹੜਾ ਕਾਰਨ ਹੀ ਆ ਕਿ ਜਿਹੜਾ ਉੱਤੋਂ ਉੱਤੋਂ ਡਰਾਮੇ ਕਰ ਰਹੇ ਆ, ਅੰਦਰੋਂ ਅਸੀਂ ਉਹਨਾਂ ਦੇ ਨਾਲ ਆ। ਅੰਦਰੋਂ ਕਿਉਂ ਨਾਲ ਆ? ਕਿਉਂਕਿ ਇਹ ਚੀਜ਼ ਸਮਝ ਰਹੇ ਨੇ ਕਿ ਜਿਹੜਾ ਕੇਂਦਰੀਕਰਨ ਵੀ ਜਿਹੜਾ ਕਰਾ ਰਹੇ ਨੇਗੇ ਇਹ, ਵੀ ਸਾਡੀ ਰਾਜ ਸੱਤਾ ਨਾ ਚਲੀ ਜਾਵੇ, ਸਾਡੇ ਉੱਪਰ ਈਡੀ ਲਿਆ ਕੇ ਪਰਚੇ ਨਾ ਪਾ ਲੇ। ਇਹ ਜਿਹੜਾ ਕਾਰਨ ਆ। ਹੁਣ ਜਿਹੜਾ ਬੰਦਾ ਖੜ ਕੇ ਡਟ ਕੇ ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ, ਉਹ ਸੈਂਟਰ ਸਰਕਾਰ ਤੋਂ ਨਹੀਂ ਡਰਦਾ। ਅੱਜ ਤੱਕ ਜਿੰਨੇ ਵੀ ਸਾਡੇ ਅੰਦੋਲਨ ਨੇਗੇ, ਜਿਹੜੇ ਵੀ ਸਾਡੀ ਪੰਜਾਬ ਦੀ ਜਿੱਤ ਹੋਈ ਆ, ਉਹਦੇ ਵਿੱਚ ਜਿੱਤ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਆ, ਇਹ ਜਥੇਬੰਦੀਆਂ ਨੇ ਜਿੱਤੀਆਂ ਨੇਗੀਆਂ। ਤੇਰੇ ਸਾਹਮਣੇ ਇੱਕ ਚੀਜ਼ ਦੇਖ ਲੈ, ਕਿਸਾਨੀ ਤਿੰਨੇ ਬਿੱਲ ਇਹ ਕਿਸਾਨਾਂ ਜਥੇਬੰਦੀਆਂ ਕਰਕੇ ਜਿੱਤੇ ਗਏ ਨੇਗੇ। ਜਿਹੜੀਆਂ ਜਿੰਨੀਆਂ ਵੀ ਲੜਾਈਆਂ ਨੇਗੀਆਂ, ਰਾਜਨੀਤਿਕ ਲੀਡਰਾਂ ਨੇ ਇੱਕ ਵੀ ਜਿਹੜੀ ਪੰਜਾਬ ਦੀ ਲੜਾਈ ਨਹੀਂ ਜਿੱਤੀ, ਇੱਕ ਵੀ ਕੋਈ ਜਿੱਤੀ ਹੋਵੇ। ਹਾਲ ਤੱਕ ਕੇਂਦਰੀਕਰਨ ਤੇ ਮੰਡੀਕਰਨ ਨਹੀਂ ਕੀਤਾ ਪੰਜਾਬ ਦਾ। ਇਹ ਜਿਹੜਾ ਕਾਰਨ ਹੈ, ਇਸ ਕਰਕੇ ਕਿਆ ਪਿੱਛੇ ਲੈਂਡ ਪੂਲਿੰਗ ਦੀ ਨੀਤੀ ਆ ਗਈ ਸੀ, ਉਹ ਵੀ ਕਿਸਾਨ ਜਥੇਬੰਦੀ ਨੇ ਧੱਕੀ ਹੈ। ਬੇਸ਼ੱਕ ਉਹ ਆਮ ਆਦਮੀ ਪਾਰਟੀ ਨੇ ਲੈ ਕੇ ਆਂਦੀ ਸੀ, ਪਰ ਕਿਸੇ ਹੋਰ ਪਾਰਟੀ ਦਾ ਕੋਈ ਯੋਗਦਾਨ ਰਿਹਾ? ਮੈਂ ਇੱਕ ਗੱਲ ਕਹਿਣਾ ਚਾਹੁੰਦਾ ਰਾਜਨੀਤਿਕ ਪਾਰਟੀਆਂ ਨੂੰ ਵੀ ਤੁਹਾਨੂੰ ਮੈਂ ਚੈਲੰਜ ਕਰਦਾ, ਤੁਸੀਂ ਕੋਈ ਵੀ ਜਿਹੜਾ ਆਪਣਾ ਅਧਿਕਾਰ ਹੈ, ਹੁਣ ਫਰਜ਼ ਕਰੋ ਇਸ ਸਮੇਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ, ਜੇ ਉਹ ਚਾਹੁੰਦੀ ਹੈ ਤਾਂ ਆਪਣਾ ਕੇਡਰ ਲੈ ਕੇ ਉੱਥੇ ਖੜਾ ਕਿਉਂ ਨਹੀਂ ਕਰਦੀ? ਕੇਜਰੀਵਾਲ ਨੂੰ ਛੁਡਾਉਣ ਲਈ ਤਾਂ ਉਹ ਕਿਤੇ ਉੱਥੇ ਲੈ ਜਾਂਦੇ ਨੇਗੇ ਆਪਣਾ ਕੇਡਰ। ਇਹੀ ਗੱਲ ਮੇਰਾ ਸਵਾਲ ਕਾਂਗਰਸ ਨੂੰ ਆ, ਆਪਣਾ ਕੇਡਰ ਲੈ ਕੇ ਲਾਓ ਧਰਨਾ, ਲਾਓ ਵੀ ਆ ਸਾਡੇ ਕਾਂਗਰਸ ਦਾ ਧਰਨਾ ਅਸੀਂ ਛੁਡਾਉਣੇ ਆ। ਲੀਡਰ ਹਜੇ ਹਾਲ ਤੱਕ ਗੱਲ ਆ ਕੇ ਕਹਿਣਗੇ ਸਟੂਡੈਂਟਾਂ ਨਾਲ ਆ, ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਸਟੂਡੈਂਟਾਂ ਦੀ ਲੜਾਈ ਤਾਂ ਸਾਡੀ ਹੈ, ਲੜ ਸਟੂਡੈਂਟ ਰਹੇ ਨੇ, ਲੜ ਰੋਕ ਰਹੇ ਨੇਗੇ। ਲੀਡਰ ਬੰਦਾ ਚੁਣਦਾ ਕਿਉਂ ਹੈ? ਲੀਡਰ ਇਸ ਕਰਕੇ ਚੁਣਦਾ ਕਿ ਸਾਡੇ ਹੱਕਾਂ ਦੀ ਗੱਲ ਕਰੂਗਾ, ਸਾਡੇ ਆਪਣੇ ਹਲਕੇ ਦੀ ਗੱਲ ਕਰੂਗਾ। ਸਰਪੰਚ ਅਸੀਂ ਕਿਉਂ ਚੁਣਦੇ ਹਾਂ? ਵੀ ਸਾਡੇ ਪਿੰਡ ਦੀ ਕੰਮ ਕਰੂਗਾ। ਐਮਐਲਏ ਕਿਉਂ ਚੁਣਦਾ? ਵੀ ਸਾਡੇ ਹਲਕੇ ਦਾ ਕੰਮ ਕਰੂਗਾ। ਸਰਕਾਰ ਕਿਉਂ ਚੁਣਦੇ? ਵੀ ਸਾਡੇ ਸੂਬੇ ਦਾ ਕੰਮ ਕਰੂਗਾ। ਹੁਣ ਇਹ ਚੀਜ਼ ਆ ਵੀ ਸੂਬੇ ਦਾ ਹਰ ਇੱਕ ਬੰਦੇ ਨੂੰ, ਜਿੱਥੇ ਗੱਲ ਅਗਲਾ ਪਿੰਡ ਦੀ ਆ ਅਗਲਾ ਪਿੰਡ ਨਾਲ ਖੜਦਾ, ਜਿੱਥੇ ਗੱਲ ਜ਼ਿਲ੍ਹੇ ਦੀ ਆਈ ਅਗਲਾ ਬੰਦੇ ਜ਼ਿਲ੍ਹੇ ਨਾਲ ਖੜਦਾ, ਜਿੱਥੇ ਗੱਲ ਪੰਜਾਬ ਦੀ ਆ ਜੇ ਬੰਦਾ ਬੋਲੇ ਪੰਜਾਬ ਨਾਲ ਖੜਦਾ, ਪਰ ਲੀਡਰ ਆਪਣੇ ਪੰਜਾਬ ਨਾਲ ਨਹੀਂ ਖੜਦੇ।
ਪਰ ਇਹ ਜਿਵੇਂ ਇਹ ਮੋਰਚਾ ਹੈ ਸਾਂਝਾ ਮੋਰਚਾ, ਹੁਣ ਲੱਖਾ ਉੱਤੇ ਸਟੇਜ ਤੇ ਬੋਲ ਰਿਹਾ ਸੀ, ਸਟੇਜ ਤੇ ਬੋਲ ਰਿਹਾ ਤੁਸੀਂ ਉਹ ਪਾਰਟੀਆਂ ਦੀ, ਉਹ ਕਹਿੰਦੇ ਤੁਸੀਂ ਤੇ ਲੱਖਾ ਪਾਰਟੀਆਂ ਦੀ ਗੱਲ ਕਰਨ ਲੱਗ ਜਾਂਦੇ ਹੋ, ਆ ਕੇ ਉਹਨਾਂ ਨੂੰ ਨਿੰਦਣ ਲੱਗ ਜਾਂਦੇ ਹੋ, ਮੋਰਚਾ ਸਾਂਝਾ ਹੈ,
ਹੁਣ ਮੈਂ ਤੈਨੂੰ ਛੋਟੀ ਜਿਹੀ ਗੱਲ ਦਿੰਦਾ, ਤੈਨੂੰ ਛੋਟੀ ਜਿਹੀ ਮੈਂ ਉਦਾਹਰਨ ਦਿੰਦਾ। ਅਸੀਂ ਕਰਦੇ ਹਾਂ, ਅਸੀਂ ਮੇਰੀ ਗੱਲ ਸੁਣ, ਇਹਨਾਂ ਦੇ ਸਾਰੇ ਟੋਟਲ ਵੱਡੇ ਨਹੀਂ ਨਹੀਂ ਨਹੀਂ, ਲੜਾਈ ਨਾਲ ਲੀਡਰਾਂ ਨਾਲ ਵੀ ਹੈ।
ਲੜਾਈ ਭਾਜਪਾ ਨਾਲ ਹੈ ਕਹਿੰਦੇ।
ਮੈਨੂੰ ਟੋਟਲ ਲੀਡਰਾਂ ਦੀਆਂ ਰਿਕਾਰਡਿੰਗਾਂ ਪਈਆਂ ਨੇ। ਅਸੀਂ ਤਾਂ ਕਾਂਗਰਸ ਜੁਆਇਨ ਨਾ ਕਰ ਲਈ, ਮੇਰੇ ਨਾਲ ਕਰਨ ਕਿਹੜਾ ਕਾਂਗਰਸ ਦਾ ਲੀਡਰ ਵੇਟ ਕਰਦਾ? ਮੈਨੂੰ ਤਾਂ ਸਾਰੇ ਝਾੜੂ ਵਾਲਿਆਂ ਦਾ ਵੀ ਮੇਰੇ ਕੋਲੇ ਪਿਆਰ। ਅਸੀਂ ਤਾਂ ਉਹ ਪਾਰਟੀਆਂ ਜੁਆਇਨ ਨਹੀਂ ਕਰ ਲਈਆਂ। ਅਸੀਂ ਕਿਉਂ ਅੱਜ ਤੱਕ ਖੜੇ ਹਾਂ? ਅਸੀਂ ਪਾਰਟੀਆਂ ਕਿਉਂ ਨਹੀਂ ਜੁਆਇਨ ਕਰਦੇ ਜਿਹੜੀਆਂ ਨੈਸ਼ਨਲ ਪਾਰਟੀਆਂ ਨੇਗੀਆਂ? ਕਿਉਂਕਿ ਸਾਨੂੰ ਪਤਾ ਕਿ ਪੰਜਾਬ ਦੀ ਹੱਕ ਦੀ ਗੱਲ ਨੈਸ਼ਨਲ ਪਾਰਟੀ ਨੂੰ ਜੁਆਇਨ ਕਰਕੇ ਨਹੀਂ ਹੋਣੀ, ਪੰਜਾਬ ਦੇ ਅਧਿਕਾਰਾਂ ਦੀ ਗੱਲ ਪਾਰਟੀ ਨੂੰ ਜੁਆਇਨ ਕਰਕੇ ਨਹੀਂ ਹੋਣੀ। ਇਹ ਜਿਹੜਾ ਕਾਰਨ ਆ।
ਅੱਛਾ, ਇਹ ਇੱਥੇ ਹੁਣ ਪੰਜਾਬ ਯੂਨੀਵਰਸਿਟੀ 'ਚ ਇਹਨਾਂ ਨੇ ਪੂਰਾ ਸਿਸਟਮ ਬਣਾ ਲਿਆ ਵੀ ਸਾਰਿਆਂ ਦੇ ਖਾਕੀ ਨਿੱਕਰਾਂ ਪਵਾ ਦੇਣੀਆਂ, ਇੱਥੇ ਆਰਐਸਐਸ ਦਾ ਸਿਲੇਬਸ ਚਲਾ ਦੇਣਾ।
ਬਿਲਕੁਲ। ਹੁਣ ਜਿਹੜਾ ਇਹ ਤਾਂ ਜਿਹੜਾ ਤੁਹਾਨੂੰ ਪਤਾ ਹੀ ਆ ਵੀ ਆਰਐਸਐਸ ਚਾਹੁੰਦੀ ਕੀ ਆ। ਆਰਐਸਐਸ ਤਾਂ ਚਾਹੁੰਦੇ ਵੀ ਹਿੰਦੂ ਰਾਸ਼ਟਰਵਾਦ ਬਣੇ, ਅਸੀਂ ਆਪਣੀ ਸਿੱਖਿਆ, ਆਪਣੀ ਨੀਤੀ, ਆਪਣੀ ਪ੍ਰਣਾਲੀ ਲੈ ਕੇ ਆਈਏ। ਆਰਐਸਐਸ ਜਿਵੇਂ ਮੁਗਲ ਕਰਦੇ ਸੀ ਨਾ ਵੀ ਅਸੀਂ ਸਾਰਿਆਂ ਨੂੰ ਮੁਸਲਮਾਨ ਬਣਾਉਣਾ, ਆਰਐਸਐਸ ਕਹਿੰਦੇ ਸਭ ਨੂੰ ਹਿੰਦੂ ਬਣਾਉਣਾ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਹੈ ਇੱਕ ਸਿੱਖ ਪਰਮਾਤਮਾ ਦੇ ਬੰਦੇ ਆ, ਪਰ ਉਹਨਾਂ ਦੇ ਮਾਈਂਡ ਦੇ ਵਿੱਚ ਇਹ ਗੱਲ ਫਿੱਟ ਹੈ, ਠੀਕ ਹੈ ਨਾ ਗੱਲ। ਉਹਨਾਂ ਨੇ ਇੱਥੇ ਲਿਆ ਕੇ ਆਪਣਾ ਜਿਹੜਾ ਸਾਰਾ ਕੁਝ ਉਹ ਥੋਪੀ ਜਾਂਦੇ ਨੇ, ਸਿੱਖਿਆ ਪ੍ਰਣਾਲੀ ਲਿਆ ਕੇ ਥੋਪਤੀ, ਸਭ ਕੁਝ ਥੋਪੀ ਜਾਂਦੇ ਨੇ ਕਿ ਜਿਹੜਾ ਕਿ ਪੰਜਾਬ ਨੂੰ ਇਹ ਚੀਜ਼ ਮਨਜ਼ੂਰ ਨਹੀਂ ਹੈਗੀ।
ਨਹੀਂ, ਇੱਥੋਂ ਮੋਰਚੇ ਜਿਵੇਂ ਪੰਜਾਬ ਮੋਰਚਿਆਂ ਦੇ ਐਗਜ਼ਾਮਪਲ ਆ, ਹਰ ਜਗ੍ਹਾ ਤੇ ਪੰਜਾਬ ਨੇ ਮੋਰਚੇ ਲੜੇ ਆ, ਤੇ ਇਹ ਮੋਰਚਾ ਜਿਹੜਾ ਇਹਦੀ ਜਿੱਤ ਹੋ ਜਾਣੀ ਹੈ ਕਿ ਕਿਉਂਕਿ ਮੈਨੂੰ ਇਹ ਤਾਂ ਲੱਗਦਾ ਵੀ ਭਾਜਪਾ ਜਦੋਂ ਨੇ ਐਤਕੀ ਬਹੁਤ ਵੱਡਾ ਹਮਲਾ ਕੀਤਾ ਐਜੂਕੇਸ਼ਨ ਸਿਸਟਮ ਵੀ ਇੱਥੋਂ ਹੀ ਪੜ੍ਹ ਲਿਖ ਕੇ ਸਾਰਾ ਕੁਝ ਬਣਨਾ, ਨਸਲਾਂ ਵੀ ਇੱਥੋਂ ਤਿਆਰ ਹੋਣੀਆਂ, ਉਹਨਾਂ ਨੇ ਨਸਲਾਂ 'ਤੇ ਹਮਲਾ ਕੀਤਾ।
ਦੇਖੋ, ਇੱਥੋਂ ਦਾ ਤੈਨੂੰ ਦੱਸੀ ਤਾਂ ਜਾਂਦੇ ਆ ਤੇ ਇੱਥੋਂ ਤਾਂ ਤੈਨੂੰ ਦੱਸੀ ਜਾਂਦੇ ਆ ਵੀ ਮੈਂ ਵੀ ਇਹ ਸਭ ਕੁਝ ਕੇਂਦਰੀਕਰਨ ਕਰਨ ਤੇ ਲੱਗੇ ਹੋਏ ਨੇਗੇ, ਸਭ ਕੁਝ ਆਪਣੇ ਆਪ ਨੂੰ ਕਰਨ ਤੇ ਲੱਗੇ ਹੋਏ ਨੇਗੇ। ਇਹ ਤਾਂ ਚੀਜ਼ ਇਹਨਾਂ ਦੀ ਸਾਫ਼ ਜਿਹੜੀ ਨੀਤੀ ਇਹਨਾਂ ਦੀ ਕਲੀਅਰ ਆ ਵੀ ਸਿੱਖਿਆ ਨੀਤੀ ਵੀ ਬਦਲਣੀ ਆ, ਸਭ ਕੁਝ ਆਪਣੇ ਅੰਡਰ ਕਰਨਾ, ਇਹ ਜਿਹੜਾ ਇਹਨਾਂ ਦਾ ਉਹ ਆ।
ਅੱਛਾ, ਤੁਸੀਂ ਇੱਥੇ ਜੇ ਸੰਘਰਸ਼ ਲੰਬਾ ਹੁੰਦਾ ਤਾਂ ਲੜੋਗੇ ਇੱਥੇ?
ਬਿਲਕੁਲ ਲੜਾਂਗੇ। ਕਿਹੜਾ ਸੰਘਰਸ਼ ਨਹੀਂ ਲੜਿਆ ਸੀ ਲੰਬਾ? ਹਰ ਇੱਕ 'ਚ ਲੜਦੇ ਹਾਂ। 13 ਮਹੀਨੇ ਅਸੀਂ ਦਿੱਲੀ ਬੈਠ ਰਹੇ ਹਾਂ, ਹੋਰ ਥਾਵਾਂ ਤੇ ਬੈਠ ਰਹੇ ਹਾਂ, ਜਿੱਥੇ ਵੀ ਕਿਤੇ ਸਾਥ ਹਾਂ, ਅਸੀਂ ਸਭ ਥਾਂ ਤੇ ਬੈਠ ਰਹੇ ਹਾਂ। ਅਸੀਂ ਤਾਂ ਲੜਾਂਗੇ ਜਿੰਨਾ ਟਾਈਮ ਲੰਮਾ ਚੱਲੂਗਾ ਅੰਦੋਲਨ।
ਨਹੀਂ, ਤੁਸੀਂ ਇੱਕ ਦਿਨ ਕਿਸੇ ਸੰਘਰਸ਼ ਤੇ ਜਾ ਕੇ ਸਪੀਚ ਦੇ ਆਉਂਦੇ, ਉਦੋਂ ਬਾਅਦ ਜਾਂਦੇ।
ਕਿਹੜੇ ਇੱਕ ਦਿਨ ਅਸੀਂ ਕਿਹੜੇ ਸੰਘਰਸ਼ ਦੀ ਗੱਲ ਕਰਦਾ? ਕਿਹੜਾ ਸੰਘਰਸ਼ ਵਿਚਾਲੇ ਛੱਡਿਆ? 3.5 ਸਾਲ ਹੋ ਗਏ ਮੈਨੂੰ ਨੌਜਵਾਨਾਂ ਦੀ ਲੜਾਈ ਲੜਦੇ ਨੂੰ, ਆਪਦੇ ਦੇ ਪਰਚੇ ਪਵਾਏ, ਜੇਲ੍ਹਾਂ ਕੱਟ ਲਈਆਂ, ਹਟਿਆ ਮੈਂ ਉਹ ਮੋਰਚੇ ਦੇ ਪਿੱਛੇ? ਹਜ਼ਾਰਾਂ ਨੌਜਵਾਨਾਂ ਦਾ ਪੈਸਾ ਕਢਾ ਤੂੰ, ਇੱਕ ਨੌਜਵਾਨ ਤੂੰ ਮੈਨੂੰ ਇਹ ਨਹੀਂ ਲੈ ਖੜਾ ਸਕਦਾ ਵੀ ਮੈਂ ਕਿਸੇ ਪੈਸੇ ਖਾਦੇ ਹੋਣ। ਕਿਹੜੇ ਅੰਦੋਲਨ 'ਚ ਪਿੱਛੇ ਹਟਿਆ? ਕਿਸਾਨੀ ਸਾਡੇ ਘਰ ਚੋਂ ਪੈਦਾ ਹੋਈ ਹੋਈ ਹੈ। 13 ਮਹੀਨੇ ਅਸੀਂ ਦਿੱਲੀ ਬੈਠੇ ਰਹੇ, ਫਿਰ ਅਸੀਂ ਇੱਧਰ ਮੋਰਚੇ ਲੜੇ ਸ਼ੰਭੂ ਖਨੌਰੀ ਤੇ, ਉੱਥੇ ਪਿੱਛੇ ਹਟ ਗਏ। ਕਿਹੜੇ ਮੋਰਚੇ 'ਚ ਪਿੱਛੇ ਹਟਿਆ? ਦੱਸ, ਇੱਕ ਵੀ ਮੋਰਚੇ 'ਚ ਪਿੱਛੇ ਹਟਿਆ? ਕੀ ਕਿਸੇ ਰਾਜਨੀਤਿਕ ਪਾਰਟੀ 'ਚ ਵਗੇ? ਦੱਸ।
ਬਿਲਕੁਲ। ਲਾਠੀ ਚਾਰਜ ਕੀਤੇ ਗਏ ਅੱਜ, ਬਹੁਤ ਥਾਵਾਂ ਤੇ ਪੰਜਾਬੀਆਂ ਨੂੰ ਰੋਕਿਆ ਗਿਆ, ਸਿੱਖਾਂ ਨੂੰ ਐਂ ਰੋਕ ਕੇ ਇਹ ਕੀ ਮਨਸ਼ਾ ਇਹਨਾਂ ਦੀ? ਮਤਲਬ ਪੰਜਾਬ ਪੁਲਿਸ ਵੀ ਨਾਲ ਰਲੀ ਹੋਈ ਆ, ਹਰਿਆਣਾ ਪੁਲਿਸ ਵੀ, ਚੰਡੀਗੜ੍ਹ ਪੁਲਿਸ ਵੀ, ਘੱਟੋ ਘੱਟ ਹਜ਼ਾਰਾਂ ਪੁਲਿਸ ਵਾਲੇ ਖੜੇ ਸੀ ਅੱਜ ਸੜਕਾਂ ਤੇ।
ਬਿਲਕੁਲ ਖੜੇ ਸੀਗੇ। ਇਹ ਕਿਹੜਾ ਪਹਿਲੀ ਵਾਰ ਆਪਣੇ ਡੰਡੇ ਪਏ ਨੇ ਜਾਂ ਪਾਣੀ ਦੀਆਂ ਬੁਛਾੜਾਂ, ਸਭ ਕੁਝ ਇਹਨਾਂ ਨੇ ਪਹਿਲਾਂ ਵੀ ਕਰਕੇ ਦੇਖਿਆ, ਪਰਚੇ ਪਾ ਕੇ ਦੇਖੇ ਨੇਗੇ। ਪਰ ਇਹ ਗੱਲਾਂ ਨਾਲ ਪੰਜਾਬ ਦੇ ਨੌਜਵਾਨ ਥੱਕਣ ਹਾਰਨ ਵਾਲੇ ਨਹੀਂ ਹੈਗੇ, ਨਿਰਾਸ਼ ਹੋਣ ਵਾਲੇ ਨਹੀਂ ਹੈਗੇ। ਪੰਜਾਬ ਆਪਣੀ ਲੜਾਈ ਇਸ ਪ੍ਰਕਾਰ ਹੀ ਲੜਦਾ ਰਹੂਗਾ ਜਿੰਨਾ ਟਾਈਮ ਜਿਹੜੇ ਸਾਡੇ ਪੰਜਾਬ ਦੇ ਕੀਤੇ ਹੋਏ ਵਾਅਦੇ ਤੇ ਸਾਡੇ ਪੰਜਾਬ ਦੇ ਹੱਕ ਨਹੀਂ ਮਿਲਦੇ। ਜੇ ਸਾਡੇ ਨਾਲ ਧੱਕਾ ਕਰਨਗੇ ਤਾਂ ਅਸੀਂ ਦੁੱਗਣੇ ਤਿੱਗਣੇ ਹੋ ਕੇ ਨਿਕਲ ਕੇ ਅੱਗੇ ਆਵਾਂਗੇ।
ਬਹੁਤ ਬਹੁਤ ਧੰਨਵਾਦ।
ਵੀ ਇੱਕ ਮਿੱਟੀ ਦਾ ਟੁਕੜਾ ਸਾਡੇ ਲਈ ਇਹ ਜਾਨ ਤੋਂ ਵੀ ਜ਼ਿਆਦੇ ਆ।
ਠੀਕ ਹੈ ਜੀ।
ਜਿਹੜੀ ਧਰਤੀ ਖਾਤਰ ਜਾਨਾਂ ਗਈਆਂ ਹੋਣ ਨਾ, ਉਹ ਧਰਤੀ ਆਮ ਨਹੀਂ ਹੁੰਦੀ।
ਹਾਂਜੀ। ਠੀਕ ਨਹੀਂ।
ਮੈਂ ਤਾਂ ਜਿਹੜਾ ਬੰਦਾ ਬਾਹਰ ਜਾਂਦਾ ਮੈਂ ਤਾਂ ਗਾਲਾਂ ਕੱਢਦਾ, ਮੈਂ ਨਹੀਂ ਪਸੰਦ ਕਰਦਾ।
ਨਹੀਂ ਪਰ
ਜਾਓ, ਮਾੜਾ ਨਹੀਂ ਜਾਣਾ ਵੀਰ, ਜਾਓ, ਮਾੜਾ ਨਹੀਂ, ਪੱਕੇ ਪੈਰੀ ਨਾ ਜਾਓ ਵੀ ਜ਼ਮੀਨਾਂ ਹੀ ਵੇਚੀਆਂ, ਘਰ ਵੇਚ ਗਿਆ, ਛੱਡ ਕੇ ਤੁਰ ਗਏ, ਉਹ ਮਾੜਾ।
ਨਹੀਂ, ਮਤਲਬ ਮੈਂ ਨਾ ਇੱਕ ਗੱਲ ਨੋਟ ਕੀਤੀ, ਮੈਂ ਤੁਹਾਡੇ ਤੋਂ ਬਹੁਤ ਛੋਟਾ, ਅੱਧਾ ਹੀ ਹੋਊਂਗਾ ਉਮਰ 'ਚ, ਪਰ ਮੈਂ ਇੱਕ ਗੱਲ ਨੋਟ ਕੀਤੀ ਹੈ ਵੀ ਨਾ ਇੱਥੇ ਆਏ ਮਤਲਬ ਪ੍ਰਵਾਸੀਆਂ ਨੂੰ ਤੁਸੀਂ ਐਂ ਗਿਣਦੇ ਹੋ ਵੀ ਇਹ ਉਰੇ ਨਹੀਂ ਹੋਣੇ ਚਾਹੀਦੇ। ਆਪਣੇ ਵਾਲੇ ਕੈਨੇਡਾ ਜਾਂਦੇ ਨੇ, ਯੂਕੇ ਜਾਂਦੇ ਨੇ, ਅਮਰੀਕਾ ਜਾਂਦੇ ਨੇ।
ਉੱਥੇ ਵੈਰੀਫਿਕੇਸ਼ਨ ਹੋ ਕੇ ਜਾਂਦੇ ਨੇ ਉੱਥੇ।
ਵੀਰੇ ਮੈਂ ਤਾਂ ਇਹ ਕਹਿਣਾ, ਮੈਂ ਇਹ ਨਹੀਂ ਕਦੇ ਕਿਹਾ ਵੀ ਪ੍ਰਵਾਸੀ ਆਉਣ ਨਾ,
ਹਾਂ, ਟ੍ਰੇਨ ਦੀ ਟਿਕਟ ਨਹੀਂ ਉੱਥੇ ਪੂਰਾ।
ਹਾਂਜੀ।
ਜੀ ਸਦਕੇ ਆਉਣ, ਸਵਾਗਤ ਆ, ਕੰਮ ਕਰਨਾ, ਕੋਈ ਦਿੱਕਤ ਨਹੀਂ।
ਹਾਂਜੀ।
ਮਸਲਾ ਵੋਟ ਦਾ, ਮਸਲਾ ਡੈਮੋਗ੍ਰਾਫੀ ਦਾ।
ਵੀ ਉਹਨਾਂ ਦੀ।
ਹੁਣ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਦੋਂ ਤੂੰ ਇਤਿਹਾਸ ਪੜ੍ਹ, 90% ਕੁਰਬਾਨੀਆਂ ਸਿੱਖਾਂ ਦੀਆਂ ਨੇ ਇੱਥੇ, ਮੰਨਦਾ ਨਾ ਤੂੰ?
ਹਾਂਜੀ। ਹਾਂਜੀ। ਪੰਜਾਬ 'ਚ। ਹਾਂਜੀ ਹਾਂਜੀ।
ਜੰਗੇ ਆਜ਼ਾਦੀ ਦੀ ਗੱਲ ਕਰ ਲਾ ਤੂੰ, ਠੀਕ ਆ ਨਾ?
ਠੀਕ ਹੈ ਜੀ।
ਸਾਰੀਆਂ ਫਾਂਸੀਆਂ ਤੋਂ ਲੈ ਕੇ ਕਾਲੇ ਪਾਣੀਆਂ ਤੋਂ ਲੈ ਕੇ ਹਿੱਕਾਂ ਦੇ ਗੋਲੀਆਂ ਖਾਧੀਆਂ ਤਾਂ ਸਿੱਖਾਂ ਨੇ ਖਾਧੀਆਂ, ਮੁਲਕ ਦੇ ਲਈ ਖਾਧੀਆਂ ਨਾ। ਉਹਨਾਂ ਵੇਲਿਆਂ 'ਚ ਜਦੋਂ 1940 ਦੇ ਵਿੱਚ ਇੱਕ ਕਾਨਫਰੰਸ ਹੁੰਦੀ ਆ, ਨਹਿਰੂ ਕੀ ਕਹਿੰਦਾ ਵੀ ਤੁਹਾਨੂੰ ਸਾਰਾ ਤੁਹਾਡਾ ਜੋ ਬਣਦਾ ਉਹ ਦੇਵਾਂਗੇ, ਪੂਰਾ ਸੂਬਾ ਦੇਵਾਂਗੇ, ਤੁਹਾਨੂੰ ਕੋਈ ਦਿੱਕਤ ਨਹੀਂ, ਆਜ਼ਾਦੀ ਤੁਸੀਂ ਨਿੱਘ ਨਾਲ ਪੂਰੇ ਨਾਲ ਰਹੋਗੇ ਇੱਥੇ, ਠੀਕ ਹੈ ਨਾ? 47 ਆਉਂਦੀ ਆ, ਲੀਡਰ ਜਾਂਦੇ ਆ ਮਿਲਣ ਨਹਿਰੂ ਨੂੰ, ਕੀ ਕਹਿੰਦਾ ਨਹਿਰੂ? ਨਹਿਰੂ ਕਹਿੰਦਾ ਉਹ ਗੱਲਾਂ ਭੁੱਲ ਜਿਓ ਹੁਣ ਗਈਆਂ। 56 57 ਤੱਕ ਜਾਂਦਿਆਂ ਸਾਰੇ ਸੂਬੇ ਜਿਹੜੇ ਬਣੇ ਬੋਲੀ ਦੇ ਆਧਾਰ ਤੇ ਬਣ ਜਾਂਦੇ ਆ। 66 ਤੱਕ ਪੰਜਾਬ ਨੂੰ ਸੰਘਰਸ਼ ਕਰਨਾ ਪਿਆ। ਦਰਸ਼ਨ ਸਿੰਘ ਫੇਰੂਮਾਨ 72 ਦਿਨ ਭੁੱਖ ਹੜਤਾਲ ਤੇ ਬੈਠ ਕੇ ਚੜ੍ਹਾਈ ਕਰ ਗਿਆ ਪੰਜਾਬੀ ਸੂਬੇ ਦੀ ਖਾਤਰ।
ਠੀਕ ਹੈ ਜੀ।
ਸਾਨੂੰ ਪੰਜਾਬੀ ਸੂਬਾ ਬਣਾਉਣ ਖਾਤਰ ਫੇਰ ਵੀ ਜਾਨਾਂ ਦੇਣੀਆਂ ਪਈਆਂ। ਫਿਰ ਕੀ ਕੀਤਾ? ਫਿਰ ਵੜਤਾ, ਚੰਡੀਗੜ੍ਹ ਵਿੱਚੋਂ ਕੱਢ ਲਿਆ, ਹਿਮਾਚਲ ਕੱਢ ਲਿਆ, ਹਰਿਆਣਾ ਕੱਢ ਲਿਆ, ਕੱਢ ਲਿਆ ਨਾ।
ਹਾਂਜੀ
ਅੱਛਾ, ਫਿਰ ਅੱਗੇ ਆ ਜਾ ਤੂੰ, ਮੈਨੂੰ ਇੱਕ ਗੱਲ ਦਾ ਦੇਖ ਤੂੰ, ਸਾਡਾ ਰੋਸ ਕੀ ਆ? ਸਾਡਾ ਰੋਸ ਇਹ ਆ ਵੀ ਸਾਰੇ ਸੂਬਿਆਂ ਕੋਲ, ਸਾਰੀਆਂ ਸਟੇਟਾਂ ਕੋਲ ਆਪਣੀ ਰਾਜਧਾਨੀ ਹੈਗੀ ਹੈ ਨਾ।
ਜੀ ਹਾਂ।
ਪੂਰੇ ਭਾਰਤ ਦੇ ਵਿੱਚ ਇੱਕੋ ਪੰਜਾਬ ਜਿਹਦੇ ਕੋਲ ਆਪਣੀ ਰਾਜਧਾਨੀ ਹੈ ਨਹੀਂ।
ਹਰਿਆਣਾ, ਪੰਜਾਬ, ਹਰਿਆਣਾ ਉਹਨਾਂ ਕੋਲ ਸੇਮ ਹੈ।
ਹਰਿਆਣੇ ਨੂੰ ਤਾਂ ਇਹ ਕਿਹਾ ਗਿਆ ਸੀ 5 ਸਾਲ ਚ ਆਵਦੀ ਰਾਜਧਾਨੀ ਬਣਾ ਲਓ ਭਾਈ, ਇਹ ਤਾਂ ਊਂ ਰੱਖੇ ਗਏ ਸੀ ਆਰਜੀ ਹੈ ਨਾ।
ਟੈਂਪਰੇਰੀ ਬਣਾਇਆ ਸੀ, ਪੱਕਾ ਨਹੀਂ।
ਪਰ ਉਹ ਇਹਨਾਂ ਨੇ ਉਦੋਂ ਬਾਅਦ ਅੱਜ ਤੱਕ ਤੁਸੀਂ ਦੇਖ ਲਓ, ਹੁਣ ਤੂੰ ਦੇਖ ਲਾ, ਪਿੱਛੇ ਜੇ ਮਨੀਸ਼ ਤਿਵਾੜੀ ਕਾਂਗਰਸ ਦਾ ਲੀਡਰ ਹੈ, ਉਹਦਾ ਬਿਆਨ ਪਤਾ ਕੀ ਆਇਆ ਸੀ ਵੀ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾ ਦਿਓ। ਬੀਜੇਪੀ ਲੀਡਰ ਕਿਰਨ ਖੇਰ ਦਾ ਵੀ ਬਿਆਨ ਆਇਆ ਸੀ। ਹੁਣ ਜੋ ਸਟੇਟ ਬਣਾਉਣਗੇ ਫਿਰ ਪਤਾ ਕੀ ਕਰਨਗੇ? ਜਿੰਨਾ ਮੋਹਾਲੀ ਦਾ ਏਰੀਆ, ਜੀਰਕਪੁਰ ਵਾਲੇ ਪਾਸੋਂ, ਰੋਪੜ ਵਾਲੇ ਪਾਸੋਂ, ਨਾਲੋਂ ਨਾਲੋਂ ਪੰਜਾਬ ਕੱਟਣਗੇ ਨਾ, ਜੋੜ ਕੇ ਉਹਨੂੰ ਵੱਖਰੀ ਸਟੇਟ ਬਣਾ ਦੇਣਗੇ। ਪੰਜਾਬ ਫਿਰ ਵੜਤਾ।
ਮੈਂ ਤੁਹਾਨੂੰ ਇੱਕ ਹੋਰ ਕੁਐਸਚਨ ਪੁੱਛ ਲਈ। ਤੁਹਾਡੀ ਤੇ ਭਾਨਾ ਸਿੱਧੂ ਦੀ ਜੋੜੀ ਜੋ ਮਤਲਬ ਤੁਸੀਂ ਦੋਨੇ ਹੋ, ਤੁਸੀਂ ਆਈਡੀਓਲੋਜੀ ਆਪਦੀ ਯੂਜ਼ ਕਰਦੇ ਹੋ, ਪਰ ਤੁਸੀਂ ਸਾਰੀਆਂ ਸਰਕਾਰਾਂ ਨੂੰ ਅਪੋਜ਼ ਕਰਦੇ ਹੋ। ਅਕਾਲੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਬੇਅਦਬੀਆਂ ਕਰਾਤੀਆਂ, ਆਮ ਆਦਮੀ ਪਾਰਟੀ ਵਾਲਿਆਂ ਨੂੰ ਤੁਸੀਂ ਇਸ ਵਾਰ ਮਤਲਬ ਬੋਲ ਰਹੇ ਹੋ, ਕਾਂਗਰਸੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਉਦੋਂ ਹਮਲੇ ਕਰਾਏ ਸੀ ਆਪਣੇ ਉਹਤੇ ਦਰਬਾਰ ਸਾਹਿਬ ਜੀ ਤੇ। ਠੀਕ ਹੈ ਜੀ, ਤੇ ਪਿੱਛੇ ਰਹਿ ਕੌਣ ਗਿਆ? ਤੁਸੀਂ ਫਿਰ 27 ਚ ਕੀ ਕਰ ਸਕਦੇ ਹੋ ਵੀ ਆਪਣਾ ਕੁਝ ਵਧੀਆ ਹੋ ਜਾਏ? ਤੁਸੀਂ ਸੋਚਿਆ ਕੁਝ 27 ਦਾ?
ਇੱਕ ਬੀਜੇਪੀ ਰਹਿ ਗਈ।
ਹਾਂਜੀ, ਬੀਜੇਪੀ ਨੂੰ ਵੀ ਤੁਸੀਂ ਬਹੁਤ ਮਤਲਬ ਨਹੀਂ ਨਹੀਂ, ਉਹਦਾ ਤਾਂ ਮੈਂ ਨਾਮ ਲੈਣ ਦੀ ਜ਼ਰੂਰਤ ਹੈ ਨਹੀਂ, ਨਹੀਂ ਜ਼ਰੂਰਤ
ਸਭ ਤੋਂ ਜ਼ਿਆਦਾ ਮਾਂਜਦੇ ਆ ਉਹ ਛੱਡਤਾ ਤੂੰ, ਜਿਹਨੂੰ ਸਭ ਤੋਂ ਜ਼ਿਆਦਾ ਮਾਂਜ ਕੇ ਰੱਖਦੇ ਆ ਇਹ।
ਨਹੀਂ, ਨਹੀਂ, ਉਹਦੀ ਤਾਂ ਜ਼ਰੂਰਤ ਹੀ ਨਹੀਂ ਪਈ ਨਾ ਜੀ ਨਾਮ ਲੈਣ ਦੀ, ਉਹਦਾ ਸ਼ੁਰੂ ਤੋਂ ਟੰਗ ਹੀ ਰੱਖਿਆ ਸਾਰਾ ਕੁਝ ਆਪਾਂ ਉਹਨਾਂ ਦਾ।
ਬੀਜੇਪੀ ਅੱਜ ਵੀ ਕਹਿੰਦੀ ਹੈ ਨਾ ਕਿ ਅਸੀਂ ਸਿੱਖਾਂ ਦੀ ਹਮਾਇਤੀ ਹਾਂ, ਹਿਤੈਸ਼ੀ ਹਾਂ। ਮਾਈ ਕੰਟਰੀ ਮਾਈ ਲਾਈਫ ਚ ਅਡਵਾਨੀ ਕੀ ਲਿਖਦਾ ਕਿ ਇੰਦਰਾ ਨੂੰ ਅਸੀਂ ਮਜਬੂਰ ਕੀਤਾ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ।
ਠੀਕ ਹੈ ਜੀ।
ਠੀਕ ਹੈ ਨਾ? ਉਦੋਂ ਬਾਅਦ ਦੀਆਂ ਗੱਲਾਂ ਕਿੰਨੀਆਂ ਹੀ ਨੇ।
ਨਹੀਂ, ਮੈਂ ਸਿਰਫ ਤੁਹਾਡੇ ਤੋਂ ਪੁੱਛਣਾ, ਮੈਂ ਵੀ ਤੁਹਾਡੇ ਨਾਲ ਖੜੂੰਗਾ, ਪਰ ਤੁਸੀਂ ਕਿਉਂਕਿ ਸਾਰੇ ਯੂਥ ਨਾਲ ਖੜਦੇ ਹੋ ਵੀ ਮੇਰੀ ਤਾਂ ਵੋਟ ਬਣ ਗਈ, ਚਲੋ ਪਿਛਲੇ ਸਾਲ ਬਣੀ ਹੈ, ਪਰ ਮੈਂ ਸਿਰਫ ਨਹੀਂ, ਪਰ ਮੈਂ ਇੰਨਾ ਜਾਣਨਾ ਤੁਸੀਂ ਕੀ ਸੋਚਿਆ ਵੀ ਤੁਸੀਂ ਕੀ ਕਰ ਦੋਗੇ ਜਿਹੜਾ ਅੱਜ ਤੱਕ ਵਾਲੇ ਨਹੀਂ ਕਰ ਪਾਏ? ਤੁਸੀਂ ਕੀ ਸੋਚਿਆ ਆਪਦੇ ਤੇ?
ਅੱਜ ਮੈਂ ਜੇ ਸਰਪੰਚ ਵੀ ਖੜਾ ਹੋ ਜਾ, ਮੈਨੂੰ ਮੇਰੇ ਪਿੰਡ ਦੇ ਲੋਕ ਹੀ ਹਰਾ ਦੇਣਗੇ। ਜਿੱਦੇ ਮੈਂ ਮਰ ਗਿਆ, ਮੇਰੇ ਸੰਸਕਾਰ ਤੇ 2 ਲੱਖ ਬੰਦੇ ਦਾ ਇਕੱਠ ਹੋਊ।
ਠੀਕ ਹੈ ਜੀ।
ਦੋ ਇਲੈਕਸ਼ਨ ਲੜੇ ਬਾਈ,
ਸਮਝ ਗਿਆ ਤੂੰ ਗੱਲ?
ਨਹੀਂ, ਮੈਨੂੰ ਨਹੀਂ ਪਤਾ ਜੀ।
ਦੋਨੇ ਹਾਰ ਗਏ।
ਐਂ ਹੁੰਦਾ। ਜਿੱਦੇ ਦੀਪ ਨੇ ਵਾਰਸ ਪੰਜਾਬ ਜਥੇਬੰਦੀ ਬਣਾਈ ਫਤਿਹਗੜ੍ਹ ਸਾਹਿਬ, 300 ਬੰਦਾ ਆਇਆ। ਜਿੱਦੇ ਉਹਦੀ ਮੌਤ ਹੋ ਗਈ, 3 ਲੱਖ ਬੰਦਾ ਆ ਗਿਆ।
ਠੀਕ ਹੈ ਜੀ।
ਜਿੱਦੇ ਅੰਮ੍ਰਿਤਪਾਲ ਫੜਿਆ ਗਿਆ, ਫੜਿਆ ਨਹੀਂ ਗਿਆ, ਰੌਲਾ ਪਿਆ ਪੁਲਿਸ ਦਾ, ਲੋਕ ਘਰਾਂ 'ਚ ਵੜ ਗਏ, ਕੁੰਡੇ ਲਾ ਲਏ, ਕੋਈ ਬੰਦਾ ਨਿਕਲਿਆ?
ਹਾਂਜੀ,
ਸਾਡੀ ਜਵਾਨੀ ਨੂੰ ਚਿੱਟੇ ਤੋਂ ਦੂਰ ਕੀਤਾ, ਸਿੱਖੀ ਨਾਲ ਜੋੜਿਆ, ਪੰਜਾਬ ਵੱਲ ਮੋੜਿਆ। ਡਬਈਓਂ ਛੱਡ ਕੇ ਬੰਦਾ ਆਪਣਾ ਕਾਰੋਬਾਰ ਪੰਜਾਬ ਚ ਆਇਆ, NSA ਲਵਾ ਕੇ ਡਿਬਰੂਗੜ੍ਹ ਵਗ ਗਿਆ।
ਮੈਂ ਮੰਨ ਲਈ, ਪਰ ਜਿਵੇਂ ਭਾਨਾ ਸਿੱਧੂ ਜੀ ਨੇ ਅੱਜ ਮਤਲਬ ਸਾਰੀ ਆਪਦੀ ਗੱਲ ਕਰੀ ਵੀ ਕਿਸਾਨ ਆਗੂਆਂ ਦੇ ਹੱਥ ਸਾਰਾ ਕੁਝ ਹੋਣਾ ਚਾਹੀਦਾ, ਪਰ ਉਹ ਇੰਨੇ ਕੈਪੇਬਲ ਹੈਗੇ ਨੇ ਵੀ ਉਹ ਐਡਮਿਨਿਸਟ੍ਰੇਸ਼ਨ ਚਲਾ ਲੈਣਗੇ? ਤੁਸੀਂ ਇੰਨੇ ਕੈਪੇਬਲ ਹੈਗੇ ਹੋ ਵੀ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਲਓਗੇ?
ਬੰਦੇ ਬਹੁਤ ਸੌਖੀ ਜੀ ਗੱਲ ਹੈ।
ਤੁਸੀਂ ਯੂਥ ਨੂੰ ਜ਼ਰੂਰ ਨਾਲ ਲਾ ਰੱਖਿਆ, ਸਾਰੇ ਯੂਥ ਤੁਹਾਡੇ ਨਾਲ ਤਾਂ ਨੇ ਕਿਉਂਕਿ ਤੁਸੀਂ ਉਹਨਾਂ ਲਈ ਖੜਦੇ ਹੋ, ਉਹ ਤੁਹਾਡੇ ਲਈ ਖੜਦੇ ਨੇ। ਮਤਲਬ ਹੱਥ ਨੂੰ ਹੱਥ ਹੈ ਜੀ, ਮਤਲਬ ਹਾਂ ਹੱਥ ਨੂੰ ਹੱਥ ਹੈ ਪੰਜਾਬ ਨੂੰ, ਪੰਜਾਬ ਦੀ ਤੁਸੀਂ ਗੱਲ ਕਰਦੇ ਹੋ।
ਕਹਿੰਦਾ ਵੀ ਰੋਡ ਮੈਪ ਕੀ ਹੈ ਤੁਹਾਡੇ ਕੋਲੇ ਵੀ 27?
ਤੁਹਾਡੇ ਕੋਲ ਕੀ ਹੈ
ਹਾਂ,
ਮੈਂ ਤੈਨੂੰ ਤੂੰ ਨਾ ਮੇਰੇ ਕੋਲ ਕਦੇ ਪਿੰਡ ਆਈ, ਮੇਰੇ ਸਰਬਸੰਮਤੀ ਨਾਲ ਮੈਂ ਸਰਪੰਚ ਬਣਿਆ ਸੀ, 5 ਸਾਲ ਸਰਪੰਚੀ ਕੀਤੀ ਹੈ।
ਵੀ ਤੁਸੀਂ ਕੀ ਕਰ ਸਕਦੇ ਹੋ ਜਿਹੜਾ ਅੱਜ ਤੱਕ ਨਹੀਂ ਹੋ ਪਾਇਆ?
ਜੋ ਮੈਂ 5 ਸਾਲ ਚ ਕਰਤਾ, 50 ਸਾਲ ਚ ਨਹੀਂ ਹੋਇਆ।
ਕੀ ਕਰਿਆ ਜੀ?
ਤੈਨੂੰ ਮੈਂ ਕਦੇ ਮੇਰਾ ਪਿੰਡ ਦਿਖਾਉਂ, ਤੇਰਾ ਪਿੰਡ ਕਿਹੜਾ?
ਨਹੀਂ, ਮੈਂ ਲਹਿਰੇ ਗਾਗੇ ਤੋਂ ਹਾਂ ਜੀ।
ਤੂੰ ਫਿਰ ਆ ਜੀ ਮੇਰੇ ਪਿੰਡ।
ਇਹਨੂੰ ਦੋ ਇਲੈਕਸ਼ਨ ਲੜੇ, ਬਣਾਉਂਦੇ ਨਹੀਂ ਲੋਕ, ਬਣਾ ਕੇ ਤਾਂ ਵੇਖਣ, ਫੇਰ ਹੀ ਕਰਨਗੇ ਕੁਛ।
ਮੈਂ ਕੀਤਾ ਕੀ, ਮੈਂ ਕੀਤਾ ਕੀ ਹੈ ਨਾ?
ਨਹੀਂ, ਮੈਂ ਉਹੀ ਪੁੱਛਿਆ ਨਾ ਵੀ ਤੁਸੀਂ ਕਰੋਗੇ ਕੀ ਇਹ ਜਿਹਾ? ਇਹ ਗੱਲਾਂ ਬਹੁਤ ਕਰਦੇ ਨੇ, ਮਤਲਬ ਭਾਨਾ ਸਿੱਧੂ ਜੀ ਵੀ ਬਹੁਤ ਕਹਿੰਦੇ ਨੇ ਤੇ ਇਹ ਵੀ ਕਹਿੰਦੇ ਨੇ, ਉਹਨਾਂ ਦਾ ਥੋੜਾ ਮੈਨੂੰ ਬੋਲਣ ਦਾ ਉਹ ਲੱਗਦਾ ਵੀ ਉਹ ਥੋੜਾ ਉੱਪਰ ਨੀਚੇ ਕਰ ਜਾਂਦੇ ਨੇ।
ਲੱਖੇ ਦੀ ਗੱਲ ਕਰ ਕੱਲੀ
ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਦਾ ਵੀ ਤੁਸੀਂ ਕੀ ਇਹ ਜਿਹਾ ਚੇਂਜ ਸੋਚੇ ਆਪਦੇ ਦਿਮਾਗ 'ਚ, ਤੁਸੀਂ ਸੋਚਿਆ ਤਾਂ ਹੋਣਾ, ਸਾਲ ਹੀ ਰਹਿ ਗਿਆ ਜੀ, ਸਾਲ 'ਚ ਤਾਂ ਬਹੁਤ ਕੁਝ ਕਰਨਾ ਪਊ। ਜਿੰਨਾ ਤੁਸੀਂ ਸਾਹਮਣੇ ਵਾਲੇ ਨੂੰ ਬੋਲਣ ਤੇ ਜ਼ੋਰ ਲਾਇਆ, ਜਿੰਨਾ ਤੁਸੀਂ ਸਾਹਮਣੇ ਵਾਲੇ ਨੂੰ ਨਿੰਦਣ ਤੇ ਜ਼ੋਰ ਲਾਇਆ, ਤੁਸੀਂ ਆਪਦੇ 'ਚ ਕੀ ਕੁਆਲਿਟੀ ਲਿਆਤੀ ਹੈ ਵੀ ਤੁਸੀਂ ਇਹੋ ਜਿਹਾ ਕੀ ਕਰ ਦੋਗੇ ਵੀ ਜਿਹੜਾ ਅੱਜ ਤੱਕ ਨਹੀਂ ਕਰ ਪਾਏ?
ਦੇਖੋ, ਮੇਰੇ ਕੋਲ ਪਹਿਲੀ ਗੱਲ ਤਾਂ ਕੋਈ ਪਾਵਰ ਹੀ ਨਹੀਂ।
ਉਹ ਆਊਗੀ ਨਹੀਂ ਤੁਹਾਨੂੰ ਲੋਕ ਦੇਖੋ ਅੱਜ ਇੰਨੇ ਜਾਣੇ ਖੜੇ ਤੁਹਾਨੂੰ ਸੁਣ ਰਹੇ ਨੇ, ਕਿਸੇ ਗੱਲ ਲਈ ਸੁਣ ਰਹੇ ਨੇ, ਤੁਹਾਡੇ ਕੋਲ ਪਾਵਰ ਹੈ।
ਹੁਣ ਤੈਨੂੰ ਮੈਂ ਹਾਂ ਸੁਣ ਹਨਾ, ਹੁਣ ਮੈਂ ਇੱਕ ਆਮ ਬੰਦਾ ਨਾ, ਆਮ ਬੰਦਾ, ਹਾਂ।
ਹਾਂਜੀ, ਇਸ ਟਾਈਮ ਸਾਰੇ ਹੀ ਆਮ ਬੰਦੇ ਆ। ਹਾਂਜੀ
ਮੈਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਲੋਕਾਂ ਦਾ ਏਜੰਟਾਂ ਕੋਲੋਂ ਕਢਾਤਾ ਉਹ।
ਹਾਂਜੀ ਹਾਂਜੀ,
ਮੈਂ ਇੱਕ ਬੰਦੇ ਦਾ ਡਾਕਟਰ ਤੋਂ 1.5 ਲੱਖ ਰੁਪਈਆ ਮੁੜਾਇਆ, ਦਿੱਲੀ ਹਾਰਟ ਹਸਪਤਾਲ ਆ ਬਠਿੰਡੇ।
ਠੀਕ ਹੈ ਜੀ।
ਮੌਕੇ ਤੇ ਮੈਂ ਤਾਂ ਊਂ ਹੀ ਖੜਾ ਸੀ, ਉਹ ਰੌਲਾ ਪੈ ਗਿਆ, ਮੈਨੂੰ ਸੱਦ ਕੇ ਲੈ ਗਿਆ, ਮੈਂ ਡਾਕਟਰ ਦੇ ਗਲ ਗੁਲ ਪਿਆ, 1.5 ਲੱਖ ਰੁਪਈਆ ਮੜਵਾਤਾ। ਮੇਰੇ ਕਰਾ ਡਾਕਟਰਾਂ ਨੇ ਪਰਚਾ, ਜਿਹਦਾ ਮੈਂ 1.5 ਲੱਖ ਮੜਵਾਇਆ ਸੀ ਉਹਨੂੰ ਫੋਨ ਕੀਤਾ ਵੀ ਇਕੱਠ ਰੱਖਿਆ ਕਿਲੇ ਕੋਲੇ ਬਠਿੰਡੇ, ਉਹ ਵੀ ਨਹੀਂ ਪਹੁੰਚੇ।
ਨਹੀਂ
ਐਂ ਕਰ। ਨਹੀਂ, ਮਤਲਬ ਇਹੀ ਹੈ ਵੀ ਪਤਾ ਨਹੀਂ ਕਿੰਨੇ ਮੋਰਚੇ ਲੜੇ ਆ ਇਹਨਾਂ ਨੇ, ਜਿੱਤੇ ਵੀ ਆ ਮੋਰਚੇ,
ਮੈਂ ਮੇਰੇ ਛੋਟੇ ਵੀਰ, ਮੈਂ ਪਾਵਰ ਵਾਲਾ ਬੰਦਾ ਨਹੀਂ ਨਾ।
ਮੋਰਚੇ ਲੜੇ ਵੀ, ਜਿੱਤੇ ਵੀ ਆ।
ਮੈਂ ਬੋਰਡਾਂ ਦੇ ਰੰਗ ਮਾਰਤੇ 16 ਚ, 2016 ਚ ਮੇਰੇ ਤੇ 17 ਪਰਚੇ ਦਰਜ ਆ,
ਹਾਂਜੀ ਹਾਂ, ਠੀਕ ਹੈ ਜੀ।
ਅੱਜ ਵੀ ਚੱਲਦੇ ਆ। ਜੇਲ੍ਹ ਵੀ ਕੱਟ ਕੇ ਆਇਆ 6 ਮਹੀਨੇ ਵਿੱਚ ਮੈਂ ਪੰਜਾਬੀ ਖਾਤਰ।
ਹਾਂਜੀ ਹਾਂ,
ਸਕੂਲਾਂ 'ਚ ਵੀ ਜਾ ਕੇ ਲੜਦਾ, ਮੈਂ ਤਾਂ ਆਮ ਬੰਦਾ ਹੀ ਆ ਨਾ।
ਨਹੀਂ
ਜੇ ਮੇਰੇ ਕੋਲ ਪਾਵਰ ਆ ਗਈ ਤਾਂ ਤੈਨੂੰ ਪਤਾ ਮੈਂ ਕੀ ਕਰ ਦੂੰਗਾ।
ਹਾਂਜੀ ਹਾਂ, ਮੈਂ ਉਹ ਗੱਲ ਮੰਨ ਗਈ, ਮਤਲਬ ਤੁਹਾਡਾ ਇੱਕ ਸਿਨੈਰੀਓ ਪਤਾ ਲੱਗਣਾ ਚਾਹੀਦਾ ਨਾ ਵੀ ਤੁਸੀਂ ਵੀ ਅੱਗੇ ਜਾ ਕੇ ਇਲੈਕਸ਼ਨ ਲੜਨੀ ਹੈ, ਸਾਰਿਆਂ ਨੂੰ ਇਹ ਚੀਜ਼ ਕਲੀਅਰ ਹੋਣੀ ਚਾਹੀਦੀ ਹੈ।
ਮੈਂ ਤਾਂ ਇਲੈਕਸ਼ਨਾਂ 3 ਲੜ ਲਈਆਂ,
ਤੁਸੀਂ ਸਿਰਫ ਨਹੀਂ, ਮੈਂ ਇੱਕ ਗੱਲ ਕਹਿ ਰਿਹਾ ਜੀ, ਮਤਲਬ ਤੁਸੀਂ ਐਮਐਲਏ ਇਲੈਕਸ਼ਨ ਦੀ ਗੱਲ ਕਰਦੇ ਆ ਵੀ ਤੁਸੀਂ ਸਿਰਫ ਲੋਕਾਂ ਲਈ ਕੰਮ ਨਹੀਂ ਕਰ ਰਹੇ, ਤੁਸੀਂ ਐਂਡ ਤੇ ਇਹ ਵੀ ਚਾਹੁੰਦੇ ਵੀ ਮੈਂ ਵੀ ਸਾਹਮਣੇ ਆਵਾਂ, ਤੁਸੀਂ ਇਹ ਗੱਲ ਵੀ ਨਾਲ ਕਰਿਆ ਕਰੋ ਵੀ ਹਾਂ ਅੱਗੇ ਅਸੀਂ ਵੀ ਆਉਣੇ।
ਸਰੇਆਮ ਹੀ ਕਰਦੇ ਨੇ, ਹਰ ਵਾਰੀ ਸਰੇਆਮ ਇਲੈਕਸ਼ਨ ਲੜੇ ਨੇ, ਪਹਿਲਾਂ ਅਨਾਉਂਸਮੈਂਟ ਕੀਤੀ ਪਰ ਜਿਤਾਇਆ ਨਹੀਂ ਲੋਕਾਂ ਨੇ।
ਮੈਂ ਨਾ 2 ਵਿਧਾਨ ਸਭਾ, ਇੱਕ ਲੋਕ ਸਭਾ, 3 ਚੋਣਾਂ ਲੜੀਆਂ ਨੇ। ਮੈਨੂੰ 84,000 ਵੋਟ ਪਈ ਐਤਕੀ ਲੋਕ ਸਭਾ 'ਚ ਬਠਿੰਡੇ ਤੋਂ।
ਠੀਕ ਹੈ ਜੀ।
ਮੈਨੂੰ ਸੁਣਨ ਪਤਾ ਕਿੰਨਾ ਦੁਨੀਆ ਆਉਂਦੀ ਸੀ। ਜੇ ਮੈਂ ਇੱਕ ਪਿੰਡ 'ਚ ਜਾਂਦਾ ਸੀਗਾ, ਜੇ ਉੱਥੇ 1000 ਦੀ ਆਬਾਦੀ ਹੈ ਤਾਂ 700 ਬੰਦਾ ਮੈਨੂੰ ਸੁਣਨ ਬੈਠਾ ਹੁੰਦਾ ਸੀ, ਤੇ ਵੋਟਾਂ ਨਿਕਲ ਮੈਨੂੰ ਉੱਥੋਂ 70 ਹੀ।
ਜਿਹੜੀ ਗੱਲ ਸੁਣ ਉੱਥੇ ਹੀ ਛੱਡ ਜਾਂਦੇ ਨੇ।
ਵੋਟ ਵੋਟ ਹੈ ਨਾ ਜਿਹੜੀ ਵੋਟ, ਉਹਨਾਂ ਲੋਕਾਂ ਨੂੰ ਇਹ ਸਮਝ ਹੀ ਹੈ ਨਹੀਂ ਵੀ ਯਾਰ ਹੁਣ ਤੂੰ ਇਹ ਦੇਖ ਲੈ, ਜਿਹੜੇ ਅੱਜ ਸਾਡੇ ਪਿੰਡਾਂ 'ਚ ਲੋਕ ਬੈਠੇ ਆ, ਉਹਨਾਂ ਨੂੰ ਯੂਨੀਵਰਸਿਟੀ ਦੀ ਸਮਝ ਨਹੀਂ ਹੈ।
ਲੋਕ ਲਾਲਚੀ ਨੇ, ਉਹਨਾਂ ਕੋਲ ਪੈਸਾ
ਉਹ ਕਹਣ ਹੁਣ ਬਾਹਲਿਆਂ ਨਾਲ ਮੇਰੀ ਗੱਲ ਹੁੰਦੀ, ਨਾਲੇ ਪੜ੍ਹੇ ਲਿਖੇ ਬੰਦੇ ਆ, ਯਾਰ ਕਿੱਡੀ ਗੱਲ ਹੈ ਯੂਨੀਵਰਸਿਟੀ ਕੇਂਦਰੀਕਰਨ ਹੋ ਜੂ। ਵਿੱਚੋਂ ਨਹੀਂ ਨਾ ਸਮਝ ਕੇ ਇਹਦੇ ਪਿੱਛੇ ਕਹਾਣੀ ਕੀ ਹੈ, ਹਨਾ?
ਹਾਂ ਜੀ ਹਾਂ, ਉਹ ਤਾਂ ਗੱਲ
ਸੋ ਪ੍ਰਮਾਤਮਾ ਕਰੇ ਤੂੰ ਮੇਰਾ ਸਾਥ ਦੇਵੇਂ, ਇੱਕ ਵਾਰੀ ਪਾਵਰ ਆਉਣ ਦੇ, ਮਾਣ ਨਹੀਂ ਕਰਦੇ।
ਵੋਟ ਪਾਉਣੀ ਹੁਣ ਲੱਖੇ ਨੂੰ ਜੇ
ਹਨਾ, ਫੇਰ ਤੈਨੂੰ ਮੈਂ ਕਰਕੇ ਦਿਖਾ।
ਬਣੇ ਪੰਜਾਬ ਦਾ ਫਿਰ ਦੇਖਿਓ ਕੰਮ ਹੁੰਦਾ ਹੋਇਆ।
ਜੇ ਮੈਂ ਬਣਨਾ ਹੁੰਦਾ ਨਾ, ਸੁੱਕੀ ਜਗਾੜ ਤੇ ਖੜਿਆ ਆ, ਇੰਨੇ ਭਰਾ ਖੜੇ ਆ, ਰੱਬ ਵਰਗੇ ਲੋਕ ਹੁੰਦੇ ਆ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਟਿਕਟਾਂ ਦਾ ਮੈਨੂੰ ਸਾਰੀਆਂ ਪਾਰਟੀਆਂ ਅੱਜ ਵੀ ਤੇ ਪਹਿਲਾਂ ਵੀ ਦੇਣ ਨੂੰ ਤਿਆਰ ਸੀ। ਬਣ ਜਾਂਦਾ ਮੈਂ, ਬਣ ਜਾਂਦਾ ਮੈਂ
ਹਾਂ ਜੀ, ਉਹਨਾਂ ਨੂੰ ਫੇਸ ਵੈਲਿਊ ਚਾਹੀਦੀ ਹੈ। ਹਾਂ ਜੀ
ਬਾਈ, ਆਮ ਹੁੰਦਾ ਹੋਇਆ ਪੰਜਾਬ 'ਚ ਨਾਮ ਹੈ ਨਾ, ਇਹ ਆਮ ਗੱਲ ਆਮ
ਐਮਐਲਏ ਬਣਦਾ,
ਹਰ ਪਾਰਟੀ ਟਿਕਟ ਆਫਰ ਕਰਦੀ ਸੀ ਪਰ ਲਈ
ਨਹੀਂ।
ਐਮਐਲਏ ਬਣ ਜਾਂਦਾ ਨਾ।
ਨਹੀਂ।
ਚਲੋ ਮੰਨ ਲਓ ਮੈਂ ਐਮਐਲਏ ਬਣ ਵੀ ਜਾਂਦਾ, ਕੀ ਕਰਦਾ? ਕੁੰਵਰ ਵਿਜੇ ਪ੍ਰਤਾਪ ਨੇ ਕੀ ਕਰ ਲਿਆ? ਹੋਰ ਇਹਨਾਂ ਦੇ ਬੰਦੇ, ਉਹ ਇੱਕ ਬੋਲਿਆ ਇਹਨਾਂ ਦਾ ਪਠਾਨ ਮਾਜਰਾ, ਉਹ ਉਹਨੂੰ ਭੱਜ ਪਾ ਦੀ ਉਹਨਾਂ ਨੇ, ਕੀ ਕਰੂਗਾ ਬੰਦਾ? ਤੁਹਾਡੇ ਹੁਣ ਜਿਵੇਂ ਵਧੀਆ ਗੱਲ ਪਤਾ ਕੀ ਹੋ ਰਹੀ ਸੀ, ਇਹੀ ਗੱਲ ਕਰ ਰਹੇ ਸੀ, ਜਿਵੇਂ ਯੂਨੀਵਰਸਿਟੀ ਚੋਂ ਐਤਕੀ ਵਧੀਆ ਗੱਲ ਇਹ ਨਿਕਲੀ ਤੇ ਲੀਡਰਸ਼ਿਪ ਤਿਆਰ ਹੋ ਰਹੀ ਹੈ। ਉਹ ਲੀਡਰਸ਼ਿਪ ਪੰਜਾਬ ਪੱਖੀ, ਪੰਜਾਬ ਦਰਦੀ ਤਿਆਰ ਹੋ ਰਹੀ ਹੈ। ਇਹ ਬਹੁਤ ਸੋਹਣੀ ਗੱਲ ਆ। ਜਿਵੇਂ ਉੱਥੇ ਮੁੰਡੇ ਬੋਲਦੇ ਆ, ਬਹੁਤ ਸੋਹਣੇ ਬੋਲਦੇ ਆ, ਸਮਝ ਵੀ ਆ ਉਹਨਾਂ ਨੂੰ, ਸੋਚ ਵੀ ਹੈਗੀ ਆ, ਦਰਦ ਵੀ ਹੈਗਾ। ਜੇ ਇਹੋ ਜਿਹੇ ਮੁੰਡੇ ਨਿਕਲ ਕੇ ਬਾਹਰ ਆਉਣਾ, ਇਹਨਾਂ ਨੂੰ ਕੀ ਹੋਇਆ ਬਈ? ਇਹ ਕਿਉਂ ਨਹੀਂ ਜਾ ਸਕਦੇ ਵਿਧਾਨ ਸਭਾ, ਲੋਕ ਸਭਾ? ਕਿਉਂ ਨਹੀਂ ਸਰਕਾਰ ਇਹਨਾਂ 'ਚ ਕਿਉਂ ਨਹੀਂ ਕੋਈ ਮੁੱਖ ਮੰਤਰੀ ਬਣ ਸਕਦਾ?
ਹਾਂ ਜੀ, ਬਣ ਸਕਦਾ, ਬਣ ਸਕਦਾ, ਬਣ ਸਕਦਾ, ਪਰ ਮੈਂ ਸਿਰਫ ਇੰਨਾ ਪੁੱਛਣਾ ਸੀ ਵੀ ਤੁਸੀਂ ਮਤਲਬ ਅੱਗੇ
ਚੱਲਦੇ ਆਂ ਫਿਰ, ਚੱਲਦੇ ਆਂ। ਹੈਂ,
ਤੁਸੀਂ ਮਤਲਬ ਅੱਗੇ ਸੋਚ ਰਹੇ ਹੋ ਵੀ ਅਸੀਂ ਹਾਂ ਕੰਟੈਸਟ ਕਰਨਾ ਹੈ?
ਮੈਂ ਤਾਂ ਕਰਨਾ ਜੇ ਲੋਕ ਮੇਰਾ ਸਾਥ ਦੇਣਗੇ। ਰੌਲਾ ਤਾਂ ਇਹ ਹੈ। ਹੁਣ ਲੋਕ ਪਤਾ ਕੀ ਕਹਿੰਦੇ ਆ, ਸਾਡੇ ਭੋਗ ਤੇ ਆ, ਮੈਂ ਤਾਂ ਤੁਹਾਡੇ ਕੋਲ ਬੈਠਾ ਤੇ ਰਾਤ ਦਾ ਮੈਂ ਲੋਕਾਂ ਦੇ ਭੋਗ ਦਾ, ਜਦ ਤਿੰਨ ਭੋਗ ਸੀ ਮੇਰੇ ਹਲਕੇ 'ਚ, ਮੈਂ ਤਾਂ ਜਾਇਆ ਹੀ ਨਹੀਂ ਗਿਆ। ਲੋਕ ਸਾਡੇ ਵਿਆਹ ਤੇ ਆ, ਮੈਂ ਫਿਰਦਾ ਨਾ ਬੁੱਢੇ ਦਰਿਆ ਤੇ ਲੜਦਾ, ਮੈਂ ਵਿਆਹ ਤੇ ਕਿੱਥੋਂ ਵਗ ਜਾਊਂਗਾ? ਲੋਕ ਤਾਂ ਵਿਆਹਾਂ ਭੋਗਾਂ ਵਾਲੇ ਆ, ਜਿਹੜਾ ਵਿਆਹ ਭੋਗਾਂ ਨੂੰ ਵੋਟ ਪਾਉਂਦਾ, ਜਿਹੜਾ ਬੰਦਾ ਸੋਚ ਦੀ ਗੱਲ ਕਰਦਾ, ਬਚਾਉਣ ਦੀ ਗੱਲ ਕਰਦਾ, ਉਹਨੂੰ ਹਰਾ ਦਿੰਦੇ ਆ।
ਲੋਕਾਂ ਦੀ ਸੋਚ ਭੋਗਾਂ ਵਿਆਹਾਂ ਤੱਕ ਰਹਿ ਗਈ।
ਬਾਕੀ ਤੁਸੀਂ ਪੁੱਛਿਆ ਵੀ ਇਹਨਾਂ ਨੇ ਕੀਤਾ ਕੀ ਅੱਜ ਤੱਕ, ਇਹਨਾਂ ਨੇ ਘੱਟੋ ਘੱਟ 70 ਮੋਰਚੇ ਜਿਤਾਤੇ ਹੋਣੇ ਇਸ ਤੋਂ ਪਹਿਲਾਂ ਪਹਿਲਾਂ।
ਨਹੀਂ, ਤੁਸੀਂ ਉਧਰ ਬਾਇਸ ਡਿਸੀਜਨ ਨਾ ਕਰੋ ਨਾ, ਤੁਸੀਂ ਸਾਨੂੰ ਪੁੱਛੋ,
ਨਹੀਂ ਨਹੀਂ, ਮੈਂ ਦੱਸ ਰਿਹਾ,
ਨਹੀਂ, ਹਜ਼ਾਰਾਂ ਹਜ਼ਾਰਾਂ ਕੁੜੀਆਂ ਦੇ ਘਰ
ਤੁਸੀਂ ਲੀਨ ਨਾ ਕਰੋ ਉਧਰ।
ਨਹੀਂ ਮੈਂ ਦੱਸ ਨਹੀਂ, ਮੈਂ ਪੱਤਰਕਾਰ ਨਹੀਂ ਇਕੱਲਾ, ਪੰਜਾਬ ਦਾ ਵੀ ਪੁੱਤ ਹਾਂ।
ਵਸਾਤੇ, ਧੀਆਂ ਦੇ।
ਹਾਂ ਜੀ ਹਾਂ, ਪਹਿਲਾਂ ਉਹ
ਮੈਨੂੰ ਪਤਾ ਵੀ ਇਸ ਗੱਲ ਦਾ ਵੀ ਕੌਣ ਕਿੰਨਾ ਕੁ ਪਾਣੀ 'ਚ ਹੈਗਾ।
ਨਾਲੇ ਮੇਰੀ ਗੱਲ ਸੁਣ ਛੋਟੇ ਵੀਰ, ਮੈਂ ਖੇਤੀ ਵਾਲਾ ਬੰਦਾ, ਮੈਂ ਆਪਦੀ ਖੇਤੀ ਆਪ ਕਰਦਾ, ਆਪਦਾ ਹੱਥੀਂ ਕੰਮ ਮੈਂ ਆਪ ਕਰਦਾ।
ਹਾਂ ਜੀ ਹਾਂ, ਇਹ ਤਾਂ ਚੰਨੀ ਨੇ ਵੀ ਕਿਹਾ, ਇਹਦਾ ਭਗਵੰਤ ਮਾਨ ਜੀ ਵੀ ਕਹਿੰਦੇ ਨੇ।
ਨਹੀਂ ਚੰਨੀ ਦਾ ਛੱਡੀ ਜਾਂਦਾ, ਚੰਨੀ ਦੇ ਹੱਥ ਦੇਖ ਲਾ ਤੇ ਮੇਰੇ ਹੱਥ ਲੱਟਣ ਪਏ ਦੱਸ ਦੇਣਗੇ ਤੈਨੂੰ, ਹਨਾ?
ਹਾਂ ਜੀ ਹਾਂ, ਇਹ ਤਾਂ ਗੱਲ ਹੈ।
ਸੋ ਇਹ ਤਾਂ ਗੱਲਾਂ ਨਹੀਂ ਆਪਾਂ ਦੇਖੋ ਮੇਰੀ ਗੱਲ ਸੁਣ,
ਮਤਲਬ ਤੁਸੀਂ ਡਾਊਨ ਟੂ ਅਰਥ ਹਜੇ ਤੱਕ ਮਤਲਬ ਸਾਰਿਆਂ ਨੂੰ ਲੈ ਕੇ ਚੱਲੇ ਹੋ ਨਾਲ,
ਨਹੀਂ, ਚੰਨੀ ਜਿੰਨੇ ਕੰਮ ਤਾਂ ਨਹੀਂ ਕਰ ਸਕਦਾ।
ਕੁਛ ਵੀ ਨਹੀਂ, ਪਰ ਮੈਂ ਦੁਨੀਆ ਦਾ ਵਾਹਦ ਖੁਸ਼ਕਿਸਮਤ ਬੰਦਾ। ਮੇਰੇ ਇੱਥੇ ਗੋਲੀ ਵੱਜੀ ਵੀ ਆ ਸਿਰ 'ਚ, ਇੱਥੇ ਇੱਥੇ ਵੱਜ
ਠੀਕ ਹੈ ਜੀ।
ਤਿੰਨ ਵਾਰੀ ਹਮਲੇ ਹੋਏ ਵੇ।
ਕੇ ਇੱਥੇ ਆ ਗਈ ਸੀਗੀ, ਇੱਕ ਇੱਥੇ ਵੱਜ ਕੇ ਇੱਥੋਂ ਨਹੀਂ ਨਿਕਲ ਗਈ ਇੱਧਰ ਦੀ, 7-8 ਮੇਰੇ ਫੇਰ ਵੱਜੀਆਂ।
ਹਨਾ, ਫੇਰ ਖੜਾ ਨਾ ਤੇਰੇ ਕੋਲੇ ਤੇ ਨਹੀਂ ਹੁਣ ਨੂੰ ਯਾਰ ਭੋਗ ਪਿਆ ਹੁੰਦਾ, ਕਹਾਣੀ ਖਤਮ ਹੁੰਦੀ, ਕੀ ਲੈ ਜਾਂਗੇ ਆਪਾਂ, ਹਨਾ?
ਤਿੰਨ ਵਾਰੀ ਮੌਤ ਦੇ ਮੂੰਹ ਚੋਂ। ਯਾਰ ਖੁਸ਼ੀ ਹੋਈ ਵੀਰੇ, ਤੂੰ ਬਹੁਤ ਛੋਟੀ ਉਮਰ ਦਾ ਸਵਾਲ ਬਹੁਤ ਸੋਹਣੇ ਪੁੱਛੇ।
ਪੰਜਾਬੀ ਬੋਰਡਾਂ ਦੇ ਉੱਤੇ ਇਹਨਾਂ ਦੀ ਆਪਾਂ ਮਿਲਾਂਗੇ ਕਦੇ, ਮੇਰੇ ਪਿੰਡ ਆਈ, ਤੈਨੂੰ ਮੇਰਾ ਪਿੰਡ ਦਿਖਾਉਂ, ਠੀਕ ਹੈ ਨਾ?
ਇਹਨਾਂ ਨੂੰ ਸਵਾਲ ਪੁੱਛਦੇ ਰਹੋ ਕਿ ਨਹੀਂ ਤਾਂ ਇਹ ਹਿੱਲ ਜਾਂਦੇ ਥੋੜੇ ਜਿਹੇ। ਸਵਾਲ ਪੁੱਛਦੇ ਰਹਿਣਾ ਚਾਹੀਦਾ।
ਮੈਂ ਹਜ਼ਾਰਾਂ ਰੁੱਖ ਲਾਏ ਨੇ, ਹਜ਼ਾਰਾਂ ਹੀ ਰੁੱਖ, ਐ ਨਹੀਂ ਵੀ ਲਾ ਕੇ ਛੱਡਤਾ, ਐਡੇ ਐਡੇ ਕਰੇ ਆ ਪਾਲ ਕੇ। ਤੇ ਮੈਂ ਰੁੱਖ ਜਿਹੜਾ ਮੇਰਾ ਪੜਦਾ ਸੀ, ਮੈਂ ਬੰਦੇ ਵੀ ਪੁੱਟਦਾ ਰਿਹਾ, ਜਿਹੜੇ ਬੰਦੇ ਮੇਰੇ ਰੁੱਖ ਪੱਟਦੇ ਸੀ। ਮੈਂ ਨੇਚਰ ਨੂੰ, ਕੁਦਰਤ ਨੂੰ ਪਿਆਰ ਜੇ ਕਰਨ ਵਾਲਾ ਬੰਦਾ।
ਚਲੋ ਬਈ, ਜੇ ਤੁਸੀਂ ਚੰਗਾ ਕਰੋਗੇ ਤਾਂ ਚੰਗਾ ਹੋਊਗਾ ਵੀ ਤੁਹਾਡੇ ਨਾਲ।
ਆਏਗਾ ਨਾ ਮੇਰੇ ਕੋਲ, ਤੈਨੂੰ ਦਿਖਾਊਂਗਾ ਮੈਂ ਰੰਗ ਢੰਗ।
ਓਕੇ।
ਚੰਗਾ ਚੰਗਾ ਬਾਈ।
ਓਕੇ ਜੀ, ਠੀਕ ਹੈ।